ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜਪਜੀ ਸਾਹਿਬ ਦੇ ਵਿੱਚ ਪਹਿਲੀ ਵਾਰ ਧਰਮ ਸ਼ਬਦ ਦੀ ਵਰਤੋਂ ਕੀਤੀ, ਮੰਨੈ ਧਰਮ ਸੇਤੀ ਸੰਬੰਧ। ਦੂਜੀ ਵਾਰ ਲਫ਼ਜ਼ ਵਰਤਿਆ, ਧੌਲ ਧਰਮ ਦਇਆ ਕਾ ਪੂਤ। ਤੀਜੀ ਵਾਰ ਧਰਮ ਸ਼ਬਦ ਦੀ ਵਰਤੋਂ ਕੀਤੀ, ਅਮੁੱਲ ਧਰਮ ਅਮੁੱਲ ਦੀਬਾਣ। ਚੌਥੀ ਵਾਰ ਲਫ਼ਜ਼ ਵਰਤਿਆ, ਧਰਮ ਖੰਡ ਕਾ ਇਹੋ ਧਰਮ। ਪੰਜਵੀਂ ਵਾਰ ਧਰਮ ਸ਼ਬਦ ਦੀ ਵਰਤੋਂ ਕੀਤੀ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਧਰਮ ਸ਼ਬਦ ਜਿਹੜਾ ਨਾ ਸੰਸਕ੍ਰਿਤ ਦੀ ਧ੍ਰੀ ਧਾਤੂ ਤੋਂ ਨਿਕਲਿਆ, ਜਿਸ ਦਾ ਅਰਥ ਹੈ ਧਾਰਨ ਕਰਨਾ, ਪਰਮਾਤਮਾ ਦਾ ਨਾਮ, ਪਰਮਾਤਮਾ ਦੇ ਗੁਣ, ਪਰਮਾਤਮਾ ਦੀ ਸ਼ਕਤੀ। ਧਰਮ ਹੀ ਸਦਾ ਨਿਤ ਹੈ, ਬਾਕੀ ਸਭ ਚੀਜ਼ਾਂ ਅਨਿੱਤ ਆ। ਕਿ ਜਦੋਂ ਮੰਦਰ, ਮਸਜਿਦ, ਗੁਰਦੁਆਰੇ ਨਹੀਂ ਸੀ, ਕਿ ਉਦੋਂ ਧਰਮ ਨਹੀਂ ਸੀ? ਧਰਮ ਤਾਂ ਉਦੋਂ ਵੀ ਸੀ ਜਦੋਂ ਮਨੁੱਖ ਪੈਦਾ ਨਹੀਂ ਹੋਇਆ, ਕਿਉਂਕਿ ਧਰਮ ਤੋਂ ਬਿਨਾਂ ਤਾਂ ਇਹ ਸ੍ਰਿਸ਼ਟੀ ਚੱਲ ਹੀ ਨਹੀਂ ਸਕਦੀ। ਹਿੰਦੂ ਧਰਮ ਇਹ ਗੱਲ ਆਖਦਾ ਸੀ ਕਿ ਜਿਹੜੀ ਧਰਤੀ ਆ ਉਹ ਬਲਦ ਨੇ ਚੁੱਕੀ ਹੋਈ ਆ, ਪਰ ਧੰਨ ਗੁਰੂ ਨਾਨਕ ਸਾਹਿਬ ਜੀ ਆਖਣ ਲੱਗੇ ਧਰਤੀ ਤਾਂ ਧਰਮ ਦੇ ਸਹਾਰੇ ਤੇ ਖੜੀ ਹੋਈ ਆ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਬਾਣੀ ਦੇ ਵਿੱਚ ਧਰਮ ਨੂੰ ਨਾਮ ਵੀ ਆਖਿਆ ਆ, ਬਲਿਓ ਚਿਰਾਗ ਅੰਧਿਆਰ ਮਹਿ ਸਭ ਕਲ ਉਧਰੀ ਇੱਕ ਨਾਮ ਧਰਮ। ਤੇ ਜਿਹਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਆ, ਪਰਮਾਤਮਾ ਦੇ ਗੁਣ ਨਹੀਂ ਆ, ਧੰਨ ਗੁਰੂ ਨਾਨਕ ਸਾਹਿਬ ਜੀ ਆਖਣ ਲੱਗੇ ਬਾਹਰੋਂ ਧਰਮ ਦੇ ਚਿੰਨ੍ਹ ਧਾਰਨ ਕਰਨ ਦੇ ਨਾਲ ਉਹ ਕਦੇ ਧਰਮੀ ਨਹੀਂ ਬਣ ਸਕਦਾ। ਪੰਡਤ ਨੂੰ ਇਹ ਗੱਲ ਆਖੀ ਨਾ, ਤੇਰੇ ਮੱਥੇ ਤੇ ਲਾਇਆ ਹੋਇਆ ਤਿਲਕ ਪ੍ਰਵਾਨ ਨਹੀਂ, ਤੇਰੇ ਪਾਇਆ ਹੋਇਆ ਜਨੇਊ ਪ੍ਰਵਾਨ ਨਹੀਂ, ਜੇਕਰ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਹੈਗਾ। ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤੱਗ। ਕਿ ਜਿਹੜਾ ਇਹ ਹੁਕਮ ਆ, ਉਪਦੇਸ਼ ਆ, ਇਕੱਲੇ ਪੰਡਤ ਤੇ ਲਾਗੂ ਹੁੰਦਾ, ਸਿੱਖ ਤੇ ਵੀ ਲਾਗੂ ਹੁੰਦਾ ਹੈ। ਬਾਹਰੋਂ ਧਰਮ ਦੇ ਚਿੰਨ੍ਹ ਧਾਰਨ ਕਰਨ ਦੇ ਨਾਲ ਅਸੀਂ ਕਦੇ ਧਰਮੀ ਨਹੀਂ ਬਣ ਸਕਦੇ। ਸ਼ਾਮ ਨੂੰ ਅਸੀਂ ਸੋਦਰ ਦੀ ਬਾਣੀ ਪੜ੍ਹ ਰਹੇ ਹੁੰਦੇ, ਬਾਅਦ ਵਿੱਚ ਸ਼ਰਾਬ ਵਾਲੀ ਬੋਤਲ ਖੋਲ੍ਹੀ ਹੁੰਦੀ। ਸਵੇਰੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕਥਾ ਸੁਣਦੇ ਹਾਂ, ਕੀਰਤਨ ਸੁਣਦੇ ਹਾਂ, ਪਾਠ ਕਰਦੇ ਹਾਂ, ਬਾਅਦ ਵਿੱਚ ਸਾਰਾ ਦਿਨ ਜਾ ਕੇ ਠੱਗੀਆਂ ਮਾਰਦੇ ਹਾਂ। ਧਰਮ ਦਾ ਪਹਿਰਾਵਾ ਪਾ ਕੇ ਵੀ ਠੱਗੀਆਂ ਕੀਤੀਆਂ ਜਾ ਰਹੀਆਂ। ਸੱਜਣ ਠੱਗ ਨੇ ਵੀ ਤਾਂ ਧਰਮ ਦਾ ਪਹਿਰਾਵਾ ਪਾਇਆ ਸੀ ਨਾ, ਅੱਜ ਚੋਰ ਨੇ ਵੀ ਧਰਮ ਦਾ ਪਹਿਰਾਵਾ ਪਾਇਆ ਹੋਇਆ। ਅਸੀਂ ਦੇਖਦੇ ਹਾਂ ਗੁਰਦੁਆਰਿਆਂ ਦੇ ਜਿਹੜੇ ਗੁਰਦੁਆਰਿਆਂ ਨੂੰ ਰਸਤੇ ਜਾਂਦੇ ਆ, ਉਹਨਾਂ ਦੇ ਰਸਤਿਆਂ ਦੀ ਉਸਾਰੀਆਂ ਦੇ ਨਾਮ ਤੇ ਉਗਰਾਹੀਆਂ ਕਰਕੇ ਧਰਮੀ ਅਖਵਾਉਣ ਵਾਲੇ ਲੋਕਾਂ ਨੇ ਆਪਣੀਆਂ ਨਿੱਜੀ ਜਾਇਦਾਦਾਂ ਬਣਾ ਲਈਆਂ। ਗੁਰਦੁਆਰਿਆਂ ਦੀਆਂ ਬਿਲਡਿੰਗਾਂ ਬਣਾਉਣ ਦੇ ਨਾਮ ਤੇ ਸੰਗਤ ਕੋਲੋਂ ਉਗਰਾਹੀ ਕਰਕੇ ਬਾਬਿਆਂ ਨੇ ਆਪਣੀਆਂ ਨਿੱਜੀ ਜਾਇਦਾਦਾਂ ਬਣਾ ਲਈਆਂ। ਇਹ ਤਾਂ ਗੁਰੂ ਸਾਹਿਬ ਜੀ ਆਖਦੇ ਨੇ, ਫਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠੱਗੀ ਦੇਸ। ਇੱਦਾਂ ਇਹ ਤੇ ਹਾਲਤ ਇਹਨਾਂ ਦੀ ਆ। ਕਲਯੁਗੀ ਪਾਂਡਾ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਹੋਇਆ। ਕਲਯੁਗੀ ਪਾਂਡੇ ਨੇ ਆਪਣੇ ਅੱਗੇ ਇੱਕ ਲੋਟਾ ਰੱਖਿਆ ਹੋਇਆ, ਕਦੀ ਅੱਖਾਂ ਮੀਟਦਾ, ਕਦੀ ਅੱਖਾਂ ਬੰਦ ਕਰ ਲੈਂਦਾ। ਲੋਕ ਇਕੱਠੇ ਹੋ ਗਏ ਤੇ ਲੋਕਾਂ ਕੋਲੋਂ ਮਾਇਆ ਉਹਨਾਂ ਦੀ ਜੇਬਾਂ ਚੋਂ ਕਢਾਉਣ ਵਾਸਤੇ ਉਹਨੇ ਇਹ ਗੱਲ ਆਖਦਾ ਕਿ ਹੁਣ ਮੈਂ ਸ਼ਿਵਪੁਰੀ, ਬ੍ਰਹਮਪੁਰੀ, ਇੰਦਰਪੁਰੀ ਪਹੁੰਚ ਗਿਆ। ਕਦੀ ਅੱਖਾਂ ਖੋਲ੍ਹਦਾ, ਕਦੀ ਅੱਖਾਂ ਬੰਦ ਕਰ ਲੈਂਦਾ। ਲੋਕ ਦੇਖਦੇ ਨੇ, ਆਮ ਲੋਕੀ, ਇਹ ਤਾਂ ਬੜਾ ਕਰਨੀ ਵਾਲਾ ਆ, ਇਹ ਤਾਂ ਕਦੀ ਕਿਸੇ ਪੁਰੀ 'ਚ ਪਹੁੰਚ ਜਾਂਦਾ, ਕਦੇ ਕਿਸੇ ਪੁਰੀ 'ਚ ਪਹੁੰਚ ਜਾਂਦਾ। ਆਪਣੇ ਅੱਗੇ ਲੋਟਾ ਵੀ ਰੱਖਿਆ ਹੋਇਆ ਤੇ ਲੋਕ ਮਾਇਆ ਪਾਉਂਦੇ ਉਸ ਲੋਟੇ ਦੇ ਵਿੱਚ। ਗੁਰੂ ਨਾਨਕ ਸਾਹਿਬ ਜੀ ਦੇ ਭਾਈ ਮਰਦਾਨਾ ਜੀ ਉੱਥੇ ਪਹੁੰਚ ਗਏ। ਸਤਿਗੁਰੂ ਜੀ ਨੇ ਦੇਖਿਆ, ਇਹਨੇ ਤਾਂ ਮਾਇਆ ਇਕੱਠੀ ਕਰਨ ਦਾ ਇੱਕ ਜ਼ਰੀਆ ਬਣਾਇਆ ਹੋਇਆ, ਇਹਨੇ ਤਾਂ ਮਾਇਆ ਇਕੱਠੀ ਕਰਨ ਦਾ ਇੱਕ ਜ਼ਰੀਆ ਬਣਾਇਆ ਹੈ। ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਇਹ ਗੱਲ ਆਖੀ ਕਿ ਤੁਸੀਂ ਜਿਹੜਾ ਲੋਟਾ ਨਾ, ਇਹ ਘੁਮਾ ਕੇ ਇਹਦੇ ਪਿੱਛੇ ਰੱਖ ਦਿਓ। ਜਦੋਂ ਉਹਨੇ ਅੱਖਾਂ ਬੰਦ ਕੀਤੀਆਂ, ਫਿਰ ਪਾਂਡੇ ਨੇ ਅੱਖਾਂ ਖੋਲ੍ਹੀਆਂ, ਲੋਟਾ ਅੱਗੇ ਨਾ ਦਿਖਣ ਕਰਕੇ ਗੁੱਸੇ ਵਿੱਚ ਆ ਗਿਆ। ਆਖਣ ਲੱਗਾ, ਤੁਸੀਂ ਸਾਧੂ ਲੋਕਾਂ ਦੇ ਨਾਲ ਮਜ਼ਾਕ ਉਡਾਉਂਦੇ ਹੋ, ਮੈਂ ਤੁਹਾਨੂੰ ਭਸਮ ਕਰ ਦੂੰਗਾ। ਉਸ ਸਮੇਂ ਧੰਨ ਗੁਰੂ ਨਾਨਕ ਸਾਹਿਬ ਜੀ ਆਖਣ ਲੱਗੇ, ਪਾਂਡਾ ਜੀ, ਤੁਸੀਂ ਤਾਂ ਕਦੇ ਸ਼ਿਵਪੁਰੀ, ਇੰਦਰਪੁਰੀ, ਬ੍ਰਹਮਪੁਰੀ ਦੀਆਂ ਸੈਰਾਂ ਕਰਨ ਵਾਲੇ ਹੋ। ਲੋਟਾ ਤੁਹਾਡੇ ਅੱਗੇ ਲੋਟਾ ਨਾ ਦਿਖਣ ਕਰਕੇ ਤੁਸੀਂ ਗੁੱਸੇ ਵਿੱਚ ਆ ਗਏ ਹੋ। ਲੋਟਾ ਵੀ ਦੇਖ ਲਓ ਕਿਹੜੀ ਪੁਰੀ ਦੇ ਵਿੱਚ ਗਿਆ ਹੋਇਆ। ਅੱਗੋਂ ਪਾਂਡੇ ਨੂੰ ਜਵਾਬ ਨਹੀਂ ਆਇਆ, ਕਿਉਂਕਿ ਪਾਂਡੇ ਨੇ ਮਾਇਆ ਇਕੱਠੀ ਕਰਨ ਦਾ ਇੱਕ ਜ਼ਰੀਆ ਬਣਾਇਆ ਹੋਇਆ ਹੈ। ਤੇ ਗੁਰੂ ਸਾਹਿਬ ਜੀ ਇਹੋ ਜਿਹੇ ਲੋਕਾਂ ਬਾਰੇ ਆਖਦੇ ਨੇ, ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ, ਅੰਤਰ ਅਗਨ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੇ ਅਥਾਹ। ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ, ਤਾਂ ਤੇ ਅਹਨਿਸ ਭਾਗੋ। ਹਿਰਦੈ ਕਪਟ ਮੁਖ ਗਿਆਨੀ, ਝੂਠੈ ਕਹਾਂ ਬਿਲੋਵਸ ਪਾਣੀ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚੇ ਆ। ਤੇ ਅਸਲ ਵਿੱਚ ਸੱਚੇ ਕਿਹੜੇ ਨੇ? ਦਿਲੋਂ ਮੁਹੱਬਤ ਜਿਨ ਸੇਈ ਸੱਚੇ ਆ। ਜਿਨ੍ਹਾਂ ਨੇ ਆਪਣੇ ਹਿਰਦੇ ਚੋਂ ਅੰਦਰੋਂ ਬਾਹਰੋਂ ਇੱਕ ਹੋ ਗਏ ਨਾ, ਉਹੀ ਅਸਲ ਦੇ ਵਿੱਚ ਧਰਮੀ ਆ। ਕੁਝ ਉੱਚ ਸ਼੍ਰੇਣੀ ਲੋਕਾਂ ਨੇ ਇਹ ਗੱਲ ਆਖੀ ਕਿ ਬ੍ਰਾਹਮਣ ਦਾ ਧਰਮ ਆ ਵੇਦ ਪੜ੍ਹਨੇ, ਵੇਦ ਪੜ੍ਹਾਉਣੇ, ਜੱਗ ਕਰਵਾਉਣਾ, ਜੱਗ ਕਰਨਾ, ਦਾਨ ਦੇਣਾ ਤੇ ਦਾਨ ਲੈਣਾ। ਖੱਤਰੀ ਦਾ ਧਰਮ ਸੀ ਸੂਰਮਗਤੀ, ਵੈਸ਼ ਦਾ ਧਰਮ ਸੀ ਵਪਾਰ ਕਰਨਾ। ਸ਼ੂਦਰ ਨੂੰ ਇਹ ਗੱਲ ਆਖੀ, ਤੂੰ ਬਸ ਪਰਾਈ ਕਿਰਤ ਕਰਨੀ, ਤੈਨੂੰ ਕੋਈ ਹੱਕ ਨਹੀਂ ਧਾਰਮਿਕ ਮੰਦਰ ਤੇ ਜਾ ਕੇ ਤੂੰ ਕੋਈ ਧਰਮ ਦੀ ਗੱਲ ਸੁਣ ਸਕੇ, ਧਾਰਮਿਕ ਵਿੱਦਿਆ ਧਾਰਨ ਕਰ ਸਕੇ, ਤੂੰ ਆਪਣੇ ਕੰਨਾਂ ਵਿੱਚੋਂ ਕੋਈ ਗਿਆਨ ਹਾਸਲ ਕਰ ਸਕੇ। ਧਾਰਮਿਕ ਵਿੱਦਿਆ ਧਾਰਨ ਕਰਨੀ ਤਾਂ ਦੂਰ ਦੀ ਗੱਲ ਰਹੀ, ਸ਼ੂਦਰ ਨੂੰ ਤਾਂ ਇਹ ਵੀ ਹੱਕ ਨਹੀਂ ਸੀ ਕਿ ਉਹ ਦੁਨਿਆਵੀ ਵਿੱਦਿਆ ਧਾਰਨ ਕਰ ਸਕੇ। ਇਹ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੋਂ ਵਾਰੇ ਜਾਈਏ। ਜਦੋਂ ਅਸੀਂ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਸ਼ਬਦ ਪੜ੍ਹਦੇ ਨਾ, ਤੇ ਗੁਰੂ ਸਾਹਿਬ ਜੀ ਨੇ ਉਸ ਸ਼ਬਦ ਵਿੱਚੋਂ ਉਹਨਾਂ ਭਗਤ ਸਾਹਿਬਾਨਾਂ ਦਾ ਜ਼ਿਕਰ ਕੀਤਾ ਆ ਜਿਨ੍ਹਾਂ ਨੂੰ ਸਮਾਜ ਵਿੱਚ ਨੀਵੀਂ ਜਾਤ ਦਾ ਕਹਿ ਕੇ ਨਿੰਦਿਆ ਜਾਂਦਾ ਸੀ, ਮੰਦਰ ਦੀਆਂ ਪੌੜੀਆਂ ਤੱਕ ਨਹੀਂ ਚੜ੍ਹਨ ਦਿੱਤੀਆਂ ਜਾਂਦੀਆਂ ਸੀ, ਉਹਨਾਂ ਦੇ ਕਿੱਤੇ ਕਰਕੇ ਉਹਨਾਂ ਤੋਂ ਨਫ਼ਰਤ ਕੀਤੀ ਜਾਂਦੀ ਸੀ। ਗੁਰੂ ਸਾਹਿਬ ਜੀ ਆਖਣ ਲੱਗੇ, ਕਿਸੇ ਜਾਤ, ਫਿਰਕੇ, ਇਲਾਕੇ ਨਾਲ ਸੰਬੰਧ ਰੱਖਦਾ ਹੋਵੇ, ਜਿਹਦੇ ਹਿਰਦੇ ਵਿੱਚ ਮਾਲਕ ਦੇ ਗੁਣ ਵਸ ਗਏ ਨਾ, ਉਹਦੀ ਕੀਮਤ ਕੌਡੀਆਂ ਤੋਂ ਲੱਖਾਂ ਵਿੱਚ ਹੋ ਜਾਂਦੀ ਆ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆਢ ਦਾਮ ਕੋ ਛੀਪਰੋ ਹੋਇਓ ਲਖ ਹੀਨਾ। ਬੁਣਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਧਰਮ ਨੂੰ ਧਾਰਨ ਕਰਨ ਦਾ ਹਰੇਕ ਮਨੁੱਖ ਨੂੰ ਜਮਾਂਦਰੂ ਅਧਿਕਾਰ ਆ। ਕਿਸੇ ਜਾਤ, ਫਿਰਕੇ, ਇਲਾਕੇ ਨਾਲ ਸੰਬੰਧ ਰੱਖਦਾ ਹੋਵੇ, ਧਰਮ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਆ। ਸਤਿਗੁਰੂ ਜੀ ਆਖਦੇ ਨੇ, ਆਪਨ ਬਾਪੈ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ। ਧਰਮ ਤਾਂ ਸਾਰਿਆਂ ਵਾਸਤੇ ਇੱਕੋ ਜਿਹਾ ਹੀ ਸਾਂਝਾ ਆ, ਪਰ ਖਿਆਲ ਕਰਨਾ ਗੁਰਮੁਖ ਪਿਆਰਿਓ, ਜਿਹੜਾ ਮਨੁੱਖ ਆ ਨਾ, ਮਨੁੱਖੀ ਜੀਵ ਦੇ ਵਿੱਚ ਦੋ ਤਰ੍ਹਾਂ ਦੀਆਂ ਬਿਰਤੀਆਂ ਭਾਰੀ ਆ, ਇੱਕ ਵਿਕਾਰੀ ਤੇ ਦੂਜਾ ਕਰਤਾਰੀ ਬਿਰਤੀ। ਜਿਹੜੀ ਵਿਕਾਰੀ ਬਿਰਤੀ ਆ, ਹਮੇਸ਼ਾ ਹੀ ਮਨੁੱਖੀ ਜੀਵਨ ਦੇ ਉਜਾੜੇ ਦਾ ਕਾਰਨ ਬਣਦੀ ਆ। ਦੂਜੇ ਸ਼ਬਦਾਂ ਦੇ ਵਿੱਚ ਕਹਿ ਲਈਏ ਕਿ ਇਹ ਮਨੁੱਖ ਹੋ ਕੇ ਪਸ਼ੂਆਂ ਵਾਲੇ ਕੰਮ ਕਰਦਾ ਹੈ। ਮਨੁੱਖ ਤਾਂ ਮਨੁੱਖਤਾ ਕਰਕੇ ਹੀ ਮਨੁੱਖ ਆ, ਨਹੀਂ ਤਾਂ ਇਹ ਪਸ਼ੂ ਸਮਾਨ ਆ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਵਿਕਾਰੀ ਬਿਰਤੀਆਂ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤ੍ਰਿਸ਼ਨਾ ਆਦਿਕ ਇਹ ਸਾਰੇ ਕਰਮ ਆ ਜਾਂਦੇ ਆ। ਆਪਣੇ ਜੀਵਨ ਨੂੰ ਮਾੜੇ ਪਾਸਿਓਂ ਰੋਕ ਕੇ ਚੰਗੇ ਪਾਸੇ ਲਾਉਣ ਦਾ ਅਰਥ ਹੀ ਧਰਮ ਕਹਾਉਂਦਾ ਹੈ। ਆਪਣੀ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਨੂੰ ਇਮਾਨਦਾਰੀ ਦੇ ਨਾਲ ਨਿਭਾਉਣਾ ਹੀ ਅਸਲ ਦੇ ਵਿੱਚ ਧਰਮ ਦਾ ਖਾਸ ਅੰਗ ਆ। ਆਬਾਦ ਕਰਨ ਲਈ ਬਹੁਤ ਸਿਆਣਪ ਤੇ ਮਿਹਨਤ ਦੀ ਲੋੜ ਪੈਂਦੀ ਆ, ਪਰ ਬਰਬਾਦ ਕਰਨ ਲਈ ਕਿਸੇ ਵੀ ਤਰ੍ਹਾਂ ਦੀ ਮੁਸ਼ੱਕਤ, ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਇੱਕ ਟੀਚਰ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਕਰ ਰਿਹਾ ਤਾਂ ਉਹ ਸਕੂਲ ਦੇ ਵਿੱਚ ਹੀ ਧਰਮੀ ਆ। ਇੱਕ ਔਰਤ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆਪਣੇ ਸੱਸ ਸਹੁਰੇ ਦੀ, ਮਾਂ-ਬਾਪ ਦੀ ਤਨਦੇਹੀ ਦੇ ਨਾਲ ਸੇਵਾ ਕਰਦੀ ਹੈ ਨਾ, ਉਹ ਘਰ ਦੇ ਵਿੱਚ ਹੀ ਧਰਮ ਕਰਮ ਕਰ ਰਹੀ ਹੈ। ਇਹ ਧਰਮ ਨਹੀਂ ਕਿ ਮਾਂ-ਬਾਪ ਘਰੇ ਬੈਠੇ ਹੋਏ ਪਾਣੀ ਦੇ ਗਲਾਸ ਨੂੰ ਤਰਸਦੇ ਹੋਣ ਤੇ ਨੂੰਹ ਇਹ ਗੱਲ ਆਖੇ, ਮੈਂ ਤਾਂ ਪੰਜ ਤੀਰਥਾਂ ਦੇ ਇਸ਼ਨਾਨ ਕਰਨ ਚੱਲੀ ਹਾਂ। ਇੱਕ ਪੁਲਿਸ ਮੁਲਾਜ਼ਮ ਜਦੋਂ ਆਪਣੀ ਡਿਊਟੀ ਤੇ ਜਾਂਦਾ ਆ, ਕਿਸੇ ਤੇ ਧੱਕਾ ਨਹੀਂ ਕਰਦਾ, ਕਿਸੇ ਕੋਲੋਂ ਰਿਸ਼ਵਤ ਨਹੀਂ ਲੈਂਦਾ, ਕਿਸੇ ਕੋਲੋਂ ਰਿਸ਼ਵਤ ਨਹੀਂ ਲੈਂਦਾ, ਡਿਊਟੀ ਦੌਰਾਨ ਨਿਰਮਲ ਕਰਮ ਕਰਦਾ ਆ। ਤੇ ਬਾਣੀ ਵੀ ਆਖਦੀ ਹੈ ਕਿ ਨਿਰਮਲ ਕਰਮ ਕਰਨੇ ਹੀ ਅਸਲ ਦੇ ਵਿੱਚ ਧਰਮ ਆ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮਹਿ ਊਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ। ਸਗਲ ਉਦਮ ਮਹਿ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਗਲ ਬਾਣੀ ਮਹਿ ਅੰਮ੍ਰਿਤ ਬਾਣੀ, ਹਰ ਕੋ ਜਸ ਸੁਨ ਰਸਨ ਬਖਾਨੀ। ਸਗਲ ਥਾਨ ਤੇ ਉਹ ਊਤਮ ਥਾਨ, ਨਾਨਕ ਜਿਹ ਘਟ ਵਸੈ ਹਰ ਨਾਮ। ਜਿਹਨੇ ਮਨੁੱਖ ਨੇ ਧਰਮ ਨੂੰ ਸਮਝ ਲਿਆ ਨਾ, ਉਹ ਧਰਮ ਦਾ ਕਰਮ ਕਰਨ ਲੱਗਿਆ ਕਦੇ ਵੀ ਦੇਰੀ ਨਹੀਂ ਕਰਦਾ ਤੇ ਪਾਪ ਦੇ ਕਰਮ ਤੋਂ ਹਮੇਸ਼ਾ ਉਹ ਗੁਰੇਜ਼ ਕਰਦਾ ਆ। ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਧਰਮ ਜਿਹੜਾ ਸਾਨੂੰ ਜੀਵਨ ਜੁਗਤ ਤੇ ਪਰਮਾਤਮਾ ਦੇ ਨਾਲ ਮਿਲਾਪ ਦਾ ਰਸਤਾ ਦੱਸਦਾ ਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਅਸੀਂ ਸ਼ਬਦ ਪੜ੍ਹਦੇ ਹਾਂ, ਜਿਨ੍ਹਾਂ ਨੇ ਅੰਦਰੋਂ ਬਾਹਰੋਂ ਇੱਕ ਹੋ ਗਏ, ਉਹਨਾਂ ਦੇ ਜੀਵਨ ਦੇ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਆਉਣ, ਕਿੰਨੇ ਹੀ ਦੁੱਖਾਂ ਦਾ ਸਾਹਮਣਾ ਕਰਨਾ ਪਵੇ, ਕਿੰਨੀਆਂ ਮੁਸੀਬਤਾਂ ਆਉਣ, ਉਹ ਕਦੇ ਆਪਣੇ ਈਮਾਨ ਤੋਂ ਥਿੜਕਦੇ ਨਹੀਂ। ਸਾਨੂੰ ਸਿੱਖ ਇਤਿਹਾਸ ਦੇ ਵਿੱਚੋਂ ਅਨੇਕਾਂ ਹੀ ਉਦਾਹਰਨਾਂ ਮਿਲ ਜਾਂਦੀਆਂ ਨੇ। ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ 4.75 ਸਾਲ ਦੇ ਪੁੱਤ ਦਾ ਜਦੋਂ ਕਲੇਜਾ ਕੱਢਿਆ ਗਿਆ, ਬਾਅਦ ਵਿੱਚ ਬਾਬਾ ਜੀ ਦੇ ਮੂੰਹ ਦੇ ਵਿੱਚ ਪਾਇਆ ਗਿਆ, ਫਿਰ ਬਾਬਾ ਜੀ ਚੜ੍ਹਦੀ ਕਲਾ ਵਿੱਚ ਨੇ। ਭਾਈ ਸ਼ੋਬੇਗ ਸਿੰਘ, ਸ਼ਹਿਬਾਜ਼ ਸਿੰਘ ਜੀ, ਦੋਨਾਂ ਪਿਓ ਪੁੱਤਰਾਂ ਨੂੰ ਜਦੋਂ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕਰਨ ਦਾ ਹੁਕਮ ਕੀਤਾ ਗਿਆ, ਤੇ ਆਸੇ-ਪਾਸੇ ਤੋਂ ਲੋਕ ਇਹ ਗੱਲ ਆਖਣ, ਦੇਖ ਸ਼ੋਬੇਗ ਸਿੰਘ, ਤੇਰਾ ਇਕਲੌਤਾ ਪੁੱਤਰ ਆ, ਕਿਉਂ ਨਹੀਂ ਤੂੰ ਆਪਣੇ ਘਰ ਦਾ ਚਿਰਾਗ ਜਗਦਾ ਰੱਖਣ ਵਾਸਤੇ ਇਸਲਾਮ ਧਰਮ ਨੂੰ ਕਬੂਲ ਕਰ ਲੈਂਦਾ, ਆਪਣੇ ਪੁੱਤ ਦਾ ਨਿਕਾਹ ਕਿਉਂ ਨਹੀਂ ਕਰਵਾ ਲੈਂਦਾ? ਤੇਰੀ ਕੁੱਲ ਵਿੱਚ ਤੇਰੇ ਘਰ ਦਾ ਚਿਰਾਗ ਜਗਦਾ ਰਹੂਗਾ। ਉਸ ਸਮੇਂ ਭਾਈ ਸ਼ੋਬੇਗ ਸਿੰਘ ਨੇ ਇਹ ਗੱਲ ਆਖੀ, ਸਾਡੀ ਖਾਤਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਚਾਰ ਪੁੱਤਰ ਸ਼ਹੀਦ ਕਰਵਾ ਦਿੱਤੇ।
ਮੈਂ ਆਪਣੇ ਘਰ ਦਾ ਚਿਰਾਗ ਜਗਦਾ ਰੱਖਣ ਵਾਸਤੇ ਆਪਣੇ ਈਮਾਨ ਤੋਂ ਥਿੜਕ ਜਾਵਾਂ, ਮੈਨੂੰ ਕੀ ਲੋਕ ਵਡਿਆਈ ਦੇਣਗੇ? ਹਮ ਕਾਰਨ ਗੁਰ ਕੁਲੈ ਗਵਾਈ, ਹਮ ਕੁਲ ਰਾਖੈ ਕਵਨ ਬਡਾਈ। ਭਾਈ ਸ਼ਬੇਗ ਸਿੰਘ ਇਹ ਆਖਣ ਲੱਗੇ ਕਿ ਮੈਨੂੰ ਇਹ ਤੁਹਾਡੀ ਰਾਏ ਪ੍ਰਵਾਨ ਨਹੀਂ ਹੈਗੀ। ਜਿਸ ਸਮੇਂ ਸਿੱਖ ਜੰਗਲਾਂ ਦੇ ਵਿੱਚ ਨੇ ਤੇ ਸਮੇਂ ਦੀ ਸਰਕਾਰ ਨੇ ਸਿੱਖ ਬੀਬੀਆਂ ਨੂੰ ਘਰਾਂ ਦੇ ਵਿੱਚੋਂ ਫੜ ਕੇ ਜੇਲ੍ਹਾਂ ਦੇ ਵਿੱਚ ਕੈਦ ਕੀਤਾ। ਜਦੋਂ ਜੇਲ੍ਹਾਂ ਵਿੱਚ ਕੈਦ ਕੀਤਾ, ਉੱਥੇ ਸਿੱਖ ਬੀਬੀਆਂ ਸਵਾ ਸਵਾ ਮਣ ਦੇ ਪੀਸਣੇ ਪੀਸਦੀਆਂ ਨੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਦੀਆਂ ਉਹ ਮਾਵਾਂ। ਤੇ ਕਈ ਸਿੱਖ ਬੀਬੀਆਂ ਦੀਆਂ ਗੋਦੀਆਂ ਦੇ ਵਿੱਚ 6 ਮਹੀਨੇ ਦਾ ਬੱਚਾ ਖੇਡਦਾ, ਕਿਸੇ ਦੀ ਗੋਦੀ ਦੇ ਵਿੱਚ 3 ਮਹੀਨੇ ਦਾ ਆ, ਕਿਸੇ ਦੇ 2 ਮਹੀਨੇ ਦਾ ਆ। ਉਹਨਾਂ ਮਾਵਾਂ ਦੀਆਂ ਗੋਦੀਆਂ ਦੇ ਵਿੱਚੋਂ ਬੱਚੇ ਖੋਹ ਕੇ ਬੱਚੇ ਨੂੰ ਤਾਂਹ ਅਸਮਾਨ ਵੱਲ ਸੁੱਟਿਆ ਜਾਂਦਾ, ਥੱਲੇ ਨੇਜਾ ਕਰ ਦਿੱਤਾ ਜਾਂਦਾ। ਜਦੋਂ ਬੱਚਾ ਨੇਜੇ ਦੀ ਤਿੱਖੀ ਧਾਰ ਤੇ ਆ ਕੇ ਡਿੱਗਦਾ, ਬੱਚਾ ਉਸ ਨੇਜੇ ਵਿੱਚ ਪਰੋਇਆ ਜਾਂਦਾ। ਫਿਰ ਉਸ ਬੱਚੇ ਨੂੰ ਉਸ ਨੇਜੇ ਤੋਂ ਲਾਹ ਕੇ ਬੱਚੇ ਦੇ ਅੰਗਾਂ ਦੇ ਟੋਟੇ ਟੋਟੇ ਕਰਕੇ ਹਾਰ ਬਣਾ ਕੇ ਜੰਮਣ ਵਾਲੀ ਮਾਂ ਦੇ ਗਲ ਵਿੱਚ ਪਾ ਦਿੱਤੇ ਜਾਂਦੇ। ਉਹ ਮਾਵਾਂ ਫੇਰ ਗੱਲ ਆਖਦੀਆਂ ਨੇ, ਨਾਨਕ ਨਾਮ ਚੜ੍ਹਦੀ ਕਲਾ। ਇਹ ਆ ਅਸਲ ਦੇ ਵਿੱਚ ਧਰਮ ਦੀ ਮਿਸਾਲ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਣ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਣੀ। ਜਿਹੜਾ ਧਰਮ ਆ ਨਾ, ਉਹ ਸਾਡਾ ਦੂਜਿਆਂ ਦੇ ਨਾਲ ਦਿਲੋਂ ਰਿਸ਼ਤਾ ਜੋੜਦਾ ਆ। ਦੂਜਿਆਂ ਦੇ ਨਾਲ ਵਧੀਕੀ ਕਰਨ ਤੋਂ ਸਾਨੂੰ ਸ਼ਰਮ ਆਉਣ ਲੱਗ ਪੈਂਦੀ ਆ। ਸੱਚੇ ਦਿਲੋਂ ਪਛਤਾਵਾ ਕਰਕੇ ਨੇਕ ਇਨਸਾਨ ਬਣਨ ਦੀ ਪ੍ਰੇਰਨਾ ਮਿਲਦੀ ਆ। ਧਰਮ ਸਾਨੂੰ ਦੂਜਿਆਂ ਦੇ ਪਰਉਪਕਾਰ ਕਰਨ ਤੇ ਰੱਬੀ ਪਰਉਪਕਾਰਾਂ ਤੋਂ ਜਾਣੂ ਕਰਵਾਉਂਦਾ ਹੈ। ਜੇਕਰ ਧਰਮ ਦੇ ਰਸਤੇ ਤੇ ਮਨੁੱਖ ਸੱਚੀ ਭਾਵਨਾ ਦੇ ਨਾਲ ਤੁਰ ਪਵੇ ਨਾ, ਤੇ ਜਿਹੜਾ ਸੰਸਾਰ ਦੀ ਨਗਰੀ ਆ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਧੋ ਨਹੀਂ ਤਹ ਠਾਉ, ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ ਦਾ ਰੂਪ ਧਾਰਨ ਕਰ ਸਕਦੀ ਆ, ਦਾ ਰੂਪ ਬਣ ਸਕਦੀ ਆ। ਚਾਰ ਕੀਮਤੀ ਪਦਾਰਥਾਂ ਦੇ ਵਿੱਚੋਂ ਧਰਮ ਵੀ ਇੱਕ ਕੀਮਤੀ ਪਦਾਰਥ ਆ। ਗੁਰੂ ਸਾਹਿਬ ਜੀ ਆਖਦੇ ਨੇ, ਧਰਮ, ਅਰਥ ਅਰ ਕਾਮ ਮੋਖ, ਮੁਕਤ ਪਦਾਰਥ ਨਾਥ, ਸਗਲ ਮਨੋਰਥ ਪੂਰਿਆ, ਨਾਨਕ।